ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਨਵਤੇਜ ਰੰਧਾਵਾ। ਜਿੱਥੇ ਅਸੀਂ ਤੁਹਾਨੂੰ ਦੱਸਿਆ ਸੀਗਾ ਕਿ ਕਲੀਨਿੰਗ ਦੇ ਪੱਖੋਂ ਐਕਸਪੀਡੀਸ਼ਨ ਜਿਹੜੀ ਬਿਲਕੁਲ ਸਾਡੇ ਰੇਡੀਓ ਸਪਾਈਸ ਦੇ ਨਾਲ ਜਿਹੜੀ ਲਾਈ ਗਈ ਆ, ਤੁਸੀਂ ਦੇਖ ਸਕਦੇ ਹੋ ਕਿ ਚਾਰਲਸ ਸਟਰੀਟ ਬਿਲਕੁਲ ਲਾਗੇ ਤੇ ਹੋਟੀਓ ਐਵਨਿਊ ਦੇ ਉੱਤੇ ਸਾਡੇ ਪੰਜਾਬੀ ਮੂਲ ਦੇ ਵੀ ਬਹੁਤ ਜਿਹੜੇ ਪਰਿਵਾਰ ਜਿਹੜੇ ਆਪਣਾ ਸਮਾਂ ਕੱਢ ਕੇ ਇੱਥੇ ਕਰ ਰਹੇ ਆ। ਸੋ ਕਲੀਨਿੰਗ ਦੇ ਵਿੱਚ ਵੱਖ-ਵੱਖ ਕਮਿਊਨਿਟੀਆਂ ਇਕੱਠੀਆਂ ਹੋ ਕੇ ਜਿੱਥੇ ਆਪਾਂ ਰਹਿੰਦੇ ਆ ਉਸ ਨੂੰ ਵਧੀਆ ਬਣਾਉਣ ਦੀ ਕੋਸ਼ਿਸ਼ ਦੇ ਵਿੱਚ ਸਾਰੇ ਇੱਥੇ ਅ, ਲਾਗੇ ਲੱਗੇ ਹੋਏ ਨੇ। ਸੋ ਕੁਝ ਵੀ ਚੰਗਾ ਜਿਹੜਾ ਕੀਤਾ ਜਾ ਸਕਦਾ, ਸਿਰਫ ਤੁਹਾਨੂੰ ਐਫਰਟ ਕਰਨ ਦੀ ਜ਼ਰੂਰਤ ਹੈ। ਬਹੁਤ ਇਨੀਸ਼ੀਏਟਿਵਸ ਨੇ। ਪਾਪਾਟੋਏ ਵੈਸਟ ਦੀ ਟੀਮ, ਰੋਟਰੀ ਦੀ ਟੀਮ ਇੱਥੇ ਇਹ ਸਾਰਾ ਕੁਝ ਜਿਹੜਾ ਕਰ ਰਹੀ ਹੈ। ਸੋ ਇਹਨਾਂ ਸਾਰਿਆਂ ਦਾ ਅਸੀਂ ਸ਼ੁਕਰਗੁਜ਼ਾਰ ਕਰਦੇ ਹਾਂ, ਇੱਕ ਚੰਗੀ ਐਗਜ਼ਾਮਪਲ ਸੈੱਟ ਕਰ ਰਹੀ ਹੈ। ਸੋ ਸਾਰੀ ਹੀ ਟੀਮ ਨੂੰ ਇਸ ਦੀਆਂ ਜਿਹੜੀਆਂ ਮੁਬਾਰਕਾਂ। ਤੁਸੀਂ ਦੇਖ ਸਕਦੇ ਹੋ ਵਾਰਡ ਦੇ ਜਿਹੜੇ ਮੈਂਬਰ ਆਪ ਟਰਾਲੀ ਇੱਥੇ ਪਿਕ ਕਰਦੇ ਹੋਏ। ਰੇਡੀਓ ਸਪਾਈਸ ਤੇ ਨਵਤੇਜ ਰੰਧਾਵਾ।